ਹੁਣ ਪਤਾ ਵੀ ਨਹੀਂ ਲੱਗਣਾ ਕਿਹੜੀ ਦਵਾਈ ਖਾਣੀ ਆ। ਦਵਾਈ ਬਾਅਦ ਚ ਹੀ ਖਾਣੀ ਆ, ਪਹਿਲਾਂ ਮੰਮੀ ਨੂੰ ਫੋਨ ਕਰਦੀ ਆ। ਨਾਲੇ ਕਹਿੰਨੀ ਆਣ ਕੇ ਪਤਾ ਲੈ ਕੇ ਜਾ, ਤੇ ਨਾਲੇ ਜਿਹੜਾ ਲੀੜਾ ਕੱਪੜਾ ਰਹਿੰਦਾ ਉਹ ਵੀ ਦੇ ਜਾ ਮੇਰਾ। ਰਘਬੀਰ ਨੇ ਤਾਂ ਮੁੜ ਕੇ ਗੱਲ ਹੀ ਨਹੀਂ ਛੱਡਣੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਆ।
ਮੰਮੀ, ਮੈਂ ਤੇ ਤੈਨੂੰ ਇਹ ਕਹਿਣਾ ਸੀ, ਆਣ ਕੇ ਤੇ ਮੇਰਾ ਪਤਾ ਲੈ ਜੀ।
ਨੀ ਕੀ ਹੋਇਆ ਵਾ?
ਮੈਂ ਨਾ ਉਹ ਜਦੋਂ ਆਉਣ ਲੱਗੇ ਨਾ ਆਪਾਂ, ਤੇ ਉਹ ਕਿਸੇ ਚੀਜ਼ 'ਚ ਵੱਜ ਗਏ ਸੀ ਤੇ ਡਿੱਗ ਪਏ ਤੇ ਸੱਟ ਲੱਗ ਗਈ ਆ।
ਸੱਟ ਜ਼ਿਆਦੀ ਤੇ ਨਹੀਂ ਲੱਗ ਗਈ?
ਨਹੀਂ ਨਹੀਂ, ਇੰਨੀ ਤੇ ਨੀ ਲੱਗੀ, ਨਾਲੇ ਭੂਆ ਨੂੰ ਵੀ ਲੱਗੀਆਂ ਵਾ।
ਅੱਛਾ।
ਉਹਦੇ ਤੇ ਗੋਡੇ ਗਾਡੇ ਰਗੜੇ ਗਏ, ਉਹ ਤੇ ਦਵਾਈ ਲਿਆਉਣ ਡਈ ਸੀ।
ਹਾਂ ਹਾਏ। ਦੱਸ, ਗੱਲ ਹੋਈ।
ਜਦੋਂ ਮੰਮੀ ਲੜਾਈ ਝਗੜਾ ਪਾ ਕੇ ਤੋਰਨਾ, ਜਦੋਂ ਅਸੀਂ ਤੇ ਚੰਗੇ ਕੰਮ ਨਹੀਂ ਕਰਨੇ ਤੇ ਫਿਰ ਡਿੱਗਣਾ ਹੀ, ਕੁਛ ਨਾ ਕੁਛ ਤੇ ਹੋਣਾ ਹੀ।
ਪੁੱਤ, ਮੈਂ ਤਾਂ ਆਪ ਉਦਣ ਦਾ ਉੱਠਿਆ ਨਹੀਂ ਗਿਆ ਜਿੱਦਣ ਦੇ ਤੁਸੀਂ ਕੱਲ ਦੇ ਗਏ ਜੇ ਨਾ। ਮੈਨੂੰ ਤਾਂ ਆਪ ਬੜੀ ਪਰੇਸ਼ਾਨੀ ਵੀ ਕੀ ਬਣਿਆ, ਕਿੰਨੀ ਲੜਾਈ ਝਗੜਾ ਪਿਆ। ਮੈਨੂੰ ਤਾਂ ਆਪ ਬੜਾ ਦੁੱਖ ਸੀ, ਪਰ ਮੈਂ ਕੀ ਕਰਾਂ ਹੁਣ? ਮੈਂ ਵੀ ਬਗਾਨੇ ਹੱਥ ਕਚੱਜੀ ਦੇ ਹੱਥ ਆਈ ਆ। ਇਹਨੂੰ ਤਾਂ ਕਚੱਜੀ ਨੂੰ ਦਸ ਦਸ ਚੀਜ਼ਾਂ ਬਣਾਉਣੀਆਂ ਪੈਂਦੀਆਂ, ਕੀ ਕਰੀਏ?
ਫਿਰ ਮੰਮੀ ਇਦਾਂ ਹੀ ਆ ਨਾ, ਪਹਿਲਾਂ ਇਹੋ ਜਿਹੀਆਂ ਕਹਿੰਦੀਆਂ ਸਾਰਾ ਕੁਝ ਹੀ ਕਰ ਲੈਂਦੀਆਂ, ਸਾਰੇ ਕੰਮ ਸਾਨੂੰ ਆਉਂਦੇ ਆ, ਮੁੜ ਕੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ। ਇਹਨੇ ਤੇ ਫੜ ਕੇ ਮੇਰਾ ਜਲੂਸ ਕਢਾ ਦਿੱਤਾ ਵਾ ਤੇ।
ਤੇਰੇ ਸਾਹਮਣੇ ਇਹਦਾ ਮਾਂ ਪਿਓ ਤੇ ਉਹ ਸਾਰੀਆਂ ਦੰਦਾਂ ਥੱਕਦਾ ਨਹੀਂ ਤੇ ਸਾਰੇ ਕੰਮ ਕਰਦੀ, ਕਿਤੇ ਤੁਹਾਨੂੰ ਲਾਮਾ ਨਹੀਂ ਦਵਾਊਗੀ। ਆਉਂਦਾ ਨੂੰ ਭੁੱਖੜ ਵੀ ਨਹੀਂ, ਕੁੱਖ ਵੀ ਨਹੀਂ ਹੁੰਦਾ। ਤੇਰੇ ਸਾਹਮਣੇ ਦੱਸ ਕੇ ਸਬਜ਼ੀ ਬਣਾਓ, ਦੱਸ ਕੇ ਨੂੰ ਆਟਾ ਬਣਾਓ, ਦੱਸ ਕੇ ਰੋਟੀਆਂ ਪਕਾਓ। ਇਹਨੂੰ ਕਦੀ ਅਕਲ ਚੜੀ ਆ? ਮੈਂ ਵੀ ਕੀ ਕਰਾਂ ਹੁਣ?
ਪਰ ਮੰਮੀ, ਮੈਂ ਤੇ ਮਿਹਣਿਆਂ ਜੋਗੀ ਹੋ ਗਈ ਆ ਨਾ ਹੁਣ।
ਹਾਂ।
ਹੁਣ ਏਦਾਂ ਕਰ, ਨਾਲੇ ਮੇਰਾ ਪਤਾ ਲੈ ਜਾ ਤੇ ਨਾਲੇ ਜਿਹੜੇ ਮੇਰੇ ਸੂਟ ਵਾ ਨਾ ਇੱਥੇ, ਮੈਨੂੰ ਦੇ ਜਾ।
ਆਹੋ। ਹਾਂ।
ਮੈਂ ਵੀ ਆਪਣੀਆਂ ਚਾਚੀਆਂ ਤਾਈਆਂ ਨੂੰ ਵਿਖਾਲਣੇ ਹੁੰਦੇ ਆ। ਇੱਕ ਚਾਚੀ ਤਾਈ ਤੇ ਚੱਲ ਮੇਰੀ ਭੂਆ ਹੀ ਆ, ਹੋਰ ਕਿੰਨੇ ਸਰੀਕੇ ਭਾਈਚਾਰੇ ਚ ਕਿੰਨੀਆਂ ਹੁੰਦੀਆਂ ਵਾ।
ਆਹੋ।
ਆ ਕੋਈ ਨਾ ਕੋਈ ਆ ਜਾਂਦੀ ਚਾਹ ਪੀਣ, ਨਾਲੇ ਪੁੱਛਦੀ ਆ ਵੀ ਤੂੰ ਕੀ ਲੈ ਕੇ ਆਈ ਆ। ਮੈਂ ਵਿਖਾਲਣੇ ਨਹੀਂ ਆ?
ਆਹੋ ਆਹੋ, ਉਹ ਤਾਂ ਉਹਨਾਂ ਨੇ ਪੁੱਛਣਾ ਹੀ ਪੁੱਛਣਾ ਹੁੰਦਾ ਵਾ। ਪੁੱਤ, ਸੂਟ ਤਾਂ ਤੁਹਾਡੇ ਲੈ ਕੇ ਰੱਖੇ ਸੀ ਤੇ ਆਹ ਕਲਾ ਦੇ ਵਿੱਚ ਹੀ ਸੂਟ ਵੀ ਦੇਣ ਦਾ ਚੇਤਾ ਭੁੱਲ ਗਿਆ ਦਵਾ ਦਵ।
ਤੇ ਮੰਮੀ
ਇੱਕ ਪ੍ਰਾਹੁਣਿਆਂ ਨੇ ਸ਼ਰਾਬ ਪੀਤੀ, ਕੋਈ ਮੱਤ ਮਾਰੀ ਗਈ, ਕੋਈ ਇਹਨਾਂ ਨੇ ਘਰ ਕੰਜਰਖਾਨਾ ਪਾ ਲਿਆ। ਤੇ ਕੀ ਮੈਂ ਤੈਨੂੰ ਦੇਣਾ ਤੇ ਕੀ ਲੈਣਾ, ਮੈਨੂੰ ਤਾਂ ਆਪ ਬੜੀ ਪਰੇਸ਼ਾਨੀ।
ਮੰਮੀ ਦੱਸਿਆ ਕਰਨਾ, ਜਦੋਂ ਇੱਥੇ ਇੱਥੇ ਆਏ ਹਾਂ ਆਪਾਂ, ਉਦੋਂ ਤੇ ਤੂੰ ਵੀ ਸਾਰੀਆਂ ਦੇਣੋਂ ਨਹੀਂ ਹਟਦੀ ਆਪਣੀ ਨੂੰਹ ਦੀਆਂ।
ਹਾਂ।
ਉਦੋਂ ਤਾਂ ਕਹਿੰਦੀ ਵੀ ਸਾਰੇ ਕੰਮ ਹੀ ਕਰ ਲੈਂਦੀ, ਨਾ ਵੀ ਮੀਟ ਬਣਾਓ ਤੇ ਕੋਈ ਨਹੀਂ। ਉਦੋਂ ਇਹਦੇ ਕੰਨ ਖਿੱਚੇ ਹੁੰਦੇ ਨਾ ਤੇ ਸਾਰੇ ਕੰਮ ਹੀ ਹੋ ਜਾਣੇ ਸੀ।
ਕੀ ਕਰਾਂ, ਕੀ ਕਰਾਂ, ਕੀ ਕਰਾਂ ਪੁੱਤ, ਫਿਰ ਆਪਣੇ ਘਰ ਦਾ ਹੀ ਝੱਗਾ ਚੁੱਕਿਆ, ਆਪਣਾ ਢਿੱਡ ਨੰਗਾ ਹੁੰਦਾ, ਕੀ ਕਰਾਂ? ਮੈਂ ਤਾਂ ਕਿਹਾ ਸੀ ਢੱਕੀ ਗੱਲ ਢੱਕੀ ਰਹਿ ਜੂਗੀ, ਪਰ ਉਹ ਗੱਲ ਨੰਗੀ ਹੋਣ ਲੱਗਿਆ ਵੇਖਿਆ ਹੀ ਕੋਈ ਨੀ।
ਤੇ ਤੇ ਹੁਣ ਮੈਡਮ ਕਰਨ ਕੀ ਡਈ ਆ?
ਉਹ ਨਹਾਉਣ ਧੋਣ ਦੀ ਅੰਦਰੇ ਵੜੀ, ਉਹ ਕਿਹੜੀ ਬਾਹਰ ਨਿਕਲਦੀ।
ਆਹ ਬਾਹਰ ਨਿਕਲਦੀ ਹੈ। ਮੈਂ ਫਿਰ ਕੋਈ ਨੀ ਦੇਖ ਲੂੰਗੀ, ਕੱਲ ਨੂੰ ਨਾ ਹੋ ਤੇ ਆ ਜਾਊਂਗੀ।
ਰੋਟੀ
ਤੇਰੀ ਜੁੱਤੀ ਸਗੋਂ ਉਦਣ ਦੀ ਇੱਥੇ ਪਈ, ਉਹ ਵੀ ਲੈ ਆਉਂਗੀ, ਨਾਲ ਸੂਟ ਲੈ ਆਉਂਗੀ, ਤੇਰੀ ਭੂਆ ਦੇ ਵੀ ਲੈ ਆਊਂ, ਤੇਰੇ ਵੀ ਲੈ ਆਉਂਗੀ।
ਆਹੋ, ਲੈ ਆਇਓ।
ਆਹੋ, ਉਹਨਾਂ ਨੂੰ ਵੀ ਨਾਲ ਲਿਆਉਣਾ ਕਿ ਇਕੱਲੀ ਆਵਾਂ?
ਨਹੀਂ ਨਹੀਂ, ਮਨਪ੍ਰੀਤ ਨੂੰ ਨਾਲੇ ਲੈ ਕੇ ਆਇਓ।
ਹਾਂ।
ਚੰਗਾ ਹੋਇਆ ਮੈਨੂੰ ਮੰਮੀ ਹਾਂ ਚੇਤਾ ਕਰਾਤਾ।
ਅੱਛਾ।
ਨਾਲੇ ਆਊਗੀ ਨਾ, ਨਾਲੇ ਇਹਨੂੰ ਪਤਾ ਲੱਗ ਜੂਗਾ ਸੇਵਾ ਕਿੱਦਾਂ ਕਰੀਦੀ ਆ ਤੇ ਕਿੱਦਾਂ ਕਰਵਾਈਦੀ ਆ।
ਆਹੋ। ਕੋਈ ਨੀ ਮੰਨਾ।
ਵੇਖਿਓ, ਆਊਗੀ ਨਾ, ਵੰਨ ਸਵੰਨੀਆਂ ਚੀਜ਼ਾਂ ਇਹਨੂੰ ਖਵਾਲੂੰਗੀ ਬਿਠਾ ਕੇ, ਨਾਲੇ ਇਹਨੂੰ ਪਤਾ ਲੱਗ ਜੂਗਾ ਵੀ ਨਨਾਣਾ ਆਉਣ ਤੇ ਕੀ ਕੁਛ ਬਣਾਈਦਾ ਵਾ।
ਆਹੋ। ਆਪੇ ਵੇਖ ਕੇ ਅੱਖਾਂ ਉਘੜੂ, ਸ਼ਰਮਿੰਦੀ ਫਿਰ ਖਾਊਗੀ, ਚਾਹੇ ਖਾਏ ਚਾਹੇ ਨਾ ਆਵੇ, ਉਹਨੂੰ ਪਤਾ ਤਾਂ ਲੱਗੂਗਾ ਵੀ ਏਦਾਂ ਚੀਜ਼ਾਂ ਬਣਾਈ ਦੀਆਂ।
ਉਹ ਮੰਮੀ ਇਹੋ ਜਿਹਾ ਖਾ ਲੈਂਦੀਆਂ ਹੁੰਦੀਆਂ ਵਾ, ਬਣਾਉਣ ਦਾ ਨੀ ਚੱਜ ਹੁੰਦਾ।
ਚੱਲ ਕੋਈ ਨੀ, ਆਉਂਦਾ ਵਾ ਨਾ ਆਪਣਾ ਮਨ ਨਾ ਉੱਠਦਾ ਵਾ ਤੇ ਮੈਨੂੰ ਪੁੱਛਦੀ ਆ, ਮੈਂ ਕਹਿੰਦੀ ਆ ਵੀ ਚੱਲ ਨਾਲ, ਕੁੜੀ ਨੂੰ ਸੱਟਾਂ ਲੱਗੀਆਂ ਵਾ ਉਹਨਾਂ ਨੂੰ ਤੇ ਪਤਾ ਲੈ ਆਈਏ। ਆਪੇ ਫਿਰ ਅਸੀਂ ਤਿੰਨੇ ਜਣੇ ਆ ਜਾਂਗੇ। ਕੀ ਦੱਸਦਾ।
ਹੁਣ ਤੁਸੀਂ ਕੀ ਕਰਨ ਡੇ, ਕਿਤੇ ਚੌਂਕੇ 'ਚ ਤੇ ਨਹੀਂ ਵੜੇ?
ਨਹੀਂ ਨਹੀਂ, ਮੈਂ ਤਾਂ ਸਰੀਰ ਨੀ ਠੀਕ, ਮੈਂ ਤਾਂ ਅੰਦਰੇ ਲੰਮੇ ਪਈ ਆ, ਕੰਮ ਤੇ ਕਰ ਲਿਆ ਥੋੜਾ ਬਹੁਤਾ। ਬਾਕੀ ਆਪੇ ਕਰ ਲੂੰਗੀ।
ਕੰਮ ਹੁਣ ਬਹੁਤਾ ਨਾ ਨਾ ਆਪ ਹੀ ਕਰੀ ਗਏ ਤੇ ਉਹਨੂੰ ਕੱਖ ਡਾਹਿਆ ਹੀ ਨਹੀਂ। ਫਿਰ ਮਗਰ ਤੁਹਾਡੀ ਤੂੰ ਕਹਿ ਦਿੰਦੀ ਉਹਨੂੰ ਭੁੱਬਲ ਵੀ ਨਹੀਂ ਆਉਂਦੀ, ਫਿਰ ਭੁੱਬਲ ਕਿੱਥੋਂ ਆਉਣੀ ਜਦੋਂ ਉਹਨਾਂ ਨੇ ਸਿਖਾਉਣਾ ਹੀ ਕੱਖ ਨਹੀਂ ਆ।
ਹਾਏ ਹਾਏ। ਬਲਜੀਤ ਕੋ ਆਉਂਦਾ ਹੋਵੇ ਤੇ ਤਾਂ ਹੀ ਆ ਪੁੱਤ, ਮੈਂ ਡਾਵਾਂ। ਸਬਜ਼ੀ ਸਵਾਦ ਹੀ ਨੀ ਬਣਾਉਂਦੀ, ਉਹ ਫੇਰ ਲੜਦਾ ਵਾ ਤੇ ਕੀ ਕਰਾਂ ਮੈਂ ਫੇਰ? ਜੇ ਦੋਵੇਂ ਲੜਦੇ ਮੈਨੂੰ ਫੇਰ ਉਹ ਤਰਸ ਆਉਂਦਾ ਵੀ ਕੀ ਇਹਨਾਂ ਨੇ ਕਲਾ ਪਾਈ ਆ ਘਰ ਵਿੱਚ।
ਮੰਮੀ, ਜੇ ਇਹਨੂੰ ਬਣਾਉਣਾ ਨਹੀਂ ਨਾ ਆਉਂਦਾ ਤੇ ਉਦਣ ਵੇਖਿਆ ਕਿੱਦਾਂ ਰੌਲਾ ਪਾਉਂਦੀ, ਪਨੀਰ ਬਣਾਇਆ, ਪਨੀਰ ਬਣਾਇਆ। ਜੇ ਪਨੀਰ ਬਣਾਇਆ ਤੇ ਥੋੜਾ ਮਾਸਾ ਬੰਨ ਕੇ ਦੇ ਦਿੰਦੀ, ਪਤਾ ਤਾਂ ਹੈਗਾ ਸੀ ਨਾ ਵੀ ਰੋਟੀ ਨਹੀਂ ਖਾ ਕੇ ਚੱਲੇ।
ਹਾਂ।
ਇਹੋ ਕਿਤੇ ਆਪਣੀ ਧੀ ਭੈਣ ਹੋਵੇ ਤੇ ਲੋਕੀ ਤੇ ਝੱਟ ਬੰਨ ਕੇ ਦਿੰਦੇ।
ਆਹ।
ਹੈ ਜੋ ਨਨਾਣ ਹੀ ਤਾਂ ਕਰਕੇ ਇਹਨੇ ਬੰਨ ਕੇ ਨਹੀਂ ਦਿੱਤੀ। ਜੇ ਨਹੀਂ ਖਾਧੀ ਅਗਲੀ ਦਾ ਹੈ।
ਚੱਜ ਹੁੰਦਾ ਤੇ ਤਾਂ ਹੀ ਆ ਨਾ। ਨਹੀਂ ਇੰਨਾ ਚੱਜ ਹੀ ਹੈ ਨੀ ਗਾ, ਕੀ ਕਰਾਂ ਆਪ। ਤੈਨੂੰ ਤੇ ਮੈਂ ਕਹਿਣ ਡਈ ਵੀ ਖਰਿਆ ਕਿੱਦਾਂ ਢੱਕਣ ਹੀ ਢੱਕਣ ਵਾਲੀ ਗੱਲ ਵਾ ਘਰ ਦੇ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨੀ। ਮੇਰੇ ਵੀ ਮੱਤ ਤੇ ਪੜਦਾ ਪੈ ਗਿਆ, ਮੈਂ ਹੀ ਬੰਨ ਦਿੱਤੀ ਮਾਸਾ ਰੋਟੀ, ਤੇ ਰੋਟੀ ਵੀ ਬਣੀ ਤੇ ਸਬਜ਼ੀ ਪਨੀਰ ਬੰਨ ਦਿੱਤੀ ਤੁਹਾਨੂੰ। ਦਿਮਾਗ ਨੀ ਕੰਮ ਕੀਤਾ ਜਦੋਂ ਕਲਾ ਪੈ ਗਈ, ਮੈਨੂੰ ਤਾਂ ਸੁੱਝਿਆ ਉੜਿਆ ਕੁਛ ਨੀ ਕੀ ਬਣ ਡਿਆ।
ਚੱਲ ਫਿਰ ਕੋਈ ਗੱਲ ਨਹੀਂ, ਫਿਰ ਆ ਜਾਓ ਚੰਗਾ।
ਕੋਈ ਕੋਈ ਗੱਲ ਨੀ, ਮੈਂ ਆ ਜਾਊਂਗੀ। ਮੈਂ ਮੰਨੇ ਨੂੰ ਕਹਿੰਦੀ ਆ, ਜੇ ਤੇ ਮੰਨਦਾ ਠੀਕ ਆ, ਨਹੀਂ ਤੇ ਇਹਨੂੰ ਵੀ ਕਹਿੰਦੀ ਆ ਵੀ ਤਿਆਰ ਹੋਈ, ਸਵੇਰੇ ਚੱਲ ਜਾਂਗੇ।
ਚੰਗਾ।
ਆਹੋ, ਨਹੀਂ ਮੈਂ ਪਤਾ ਲੈਣ ਆਉਂਗੀ ਜ਼ਰੂਰ, ਤੂੰ ਫਿਕਰ ਨਾ ਕਰ। ਹੋਰ ਵੀ ਦੱਸ ਦੇ ਜੇ ਕੋਈ ਚੀਜ਼ ਲਿਆਉਣੀ ਤੇ ਦੱਸ ਦੇ, ਮੈਂ ਲੈ ਆਉਂਗੀ।
ਨਹੀਂ ਨਹੀਂ, ਤੁਸੀਂ ਮੇਰੇ ਸੂਟ ਪਹੁੰਚਾ ਦੋ ਤੇ ਮੇਰੀ ਜੁੱਤੀ ਪਹੁੰਚਾ ਦਿਓ ਬਸ, ਮੈਨੂੰ ਇੰਨਾ ਹੀ ਬੜਾ ਵਾ।
ਠੀਕ। ਭੂਆ ਤੇਰੀ ਨੂੰ ਤਾਂ ਨੀ ਜ਼ਿਆਦਾ ਸੱਟਾਂ ਲੱਗੀਆਂ?
ਭੂਆ ਨੂੰ ਲੱਗੀਆਂ, ਗੋਡੇ ਗਾਡੇ ਰਗੜੇ ਗਏ ਆ।
ਫੁੱਫੜ ਤੇਰਾ ਠੀਕ ਆ?
ਫੁੱਫੜ ਠੀਕ ਆ, ਫੁੱਫੜ ਤੇ ਆਪ ਗੁੱਸਾ ਕਰਨ ਡਿਆ ਸੀ।
ਹਾਂ।
ਉਹਨੂੰ ਵੀ ਪਤਾ ਨੀ ਕੀ ਸੀ ਵੀ ਮੈਂ ਇਹਨਾਂ ਦੇ ਨਾਲ ਹੀ ਜਾਣਾ ਵਾ, ਵੀ ਤੂੰ ਬੱਸੇ ਆ ਜਾ, ਐਵੇਂ ਗੋਡੇ ਗਿੱਟੇ ਭਨਾਉਂਦੀ ਫਿਰਨ ਡਈ ਸੀ ਨਾਲ।
ਹਾਂ। ਹਾਂ। ਆਹੋ, ਹੋਰ ਸੱਟ ਲੱਗ ਗਈ, ਬੁੱਢਾ ਸਰੀਰ ਵਾ। ਇਹਨਾਂ ਨੇ ਵੀ ਹੱਦ ਹੀ ਕਰ ਦਿੱਤੀ, ਪਤਾ ਨੀ ਕਿੱਥੋਂ ਇੰਨੀ ਕਲਾ ਘੁੰਮ ਕੇ ਪੈ ਗਈ ਸਾਡੇ ਘਰ।
ਚਲੋ ਫਿਰ ਠੀਕ ਆ ਹੈਂ।
ਠੀਕ ਆ, ਠੀਕ ਆ, ਠੀਕ।
ਚੰਗਾ।
ਚੰਗਾ।
ਆ ਵੇਖਿਓ ਭਲਾ ਕਿਹੜੀ ਦਵਾਈ ਖਾਣੀ ਹੈ।
ਉਦਾਂ ਤੇ ਮੈਨੂੰ ਤੂੰ ਸ਼ਦਾਈ ਆ, ਤੈਨੂੰ ਪਤਾ ਹੀ ਕੱਖ ਨਹੀਂ ਲੱਗਦਾ ਸ਼ਰਾਬ ਤੋਂ ਬੋਲੋ ਹੈਂ।
ਪਾਪਾ, ਓਦਾਂ ਜੋ ਮਰਜ਼ੀ ਮੈਂ ਕਹਿ ਲਾਂ, ਪਿਆਰ ਤੁਹਾਡੇ ਨਾਲ ਮੈਂ ਬਥੇਰਾ ਕਰਦੀ ਆ। ਉਹ ਤੁਸੀਂ ਤੇ ਮੇਰੇ ਵਾਸਤੇ ਕੋਹੇ ਨੂਰ ਦਾ ਹੀਰਾ ਜੇ।
ਹਾਂ, ਤਾਂ ਹੀ ਪੇਕਿਆਂ ਨੇ ਖੜ ਕੇ ਬੇਇੱਜ਼ਤੀ ਕਰਾ ਛੱਡੀ।
ਮੈਂ ਕਾਹਦੀ ਬੇਇੱਜ਼ਤੀ ਕਰਾਈ? ਉਹ ਅੱਗੇ ਭਲਾ ਤੁਹਾਡੀ ਬੇਇੱਜ਼ਤੀ ਹੁੰਦੀ ਸੀ? ਉਹ ਮਾਂ ਮੇਰੀ ਤੁਹਾਡੀ ਕਿੰਨੀ ਸੇਵਾ ਕਰਦੀ ਰਹੀ। ਝੂਠ ਆ ਤਾਂ ਦੱਸ ਦੋ, ਬੋਲੋ ਹੁਣ।
ਕੋਈ ਨਹੀਂ, ਠੀਕ ਵਾ, ਮੈਂ ਕੀ ਆਖਿਆ ਵਾ?
ਨਹੀਂ, ਜਦੋਂ ਮੇਰੇ ਜਾਂਦੇ ਹੁੰਦੇ ਸੀ ਮੇਰੇ ਨਾਲ, ਮੇਰੀ ਮੰਮੀ ਵੰਨ ਸਵੰਨਾ ਬਣਾ ਬਣਾ ਖਵਾਲ ਦਿੱਤੀ। ਹੁਣ ਉਹਦੀਆਂ ਕਰਤੂਤਾਂ ਕਹਿੰਦੇ ਹੁੰਦੇ ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਮੇਰੀ ਮਾਂ, ਉਹਦਾ ਤੇ ਉਹ ਹਿਸਾਬ ਹੋਇਆ ਪਿਆ ਵਾ।
ਚੱਲ ਕੋਈ ਨਹੀਂ, ਖਾ ਤੂੰ ਦਵਾਈ।
ਮੈਂ ਇੱਕ ਪਾਸੇ ਕਹਿੰਦੇ ਸੇਵਾ ਨਹੀਂ ਕਰਾਈ, ਇੱਕ ਪਾਸੇ ਕਹਿੰਦੇ ਆਹ ਨਹੀਂ, ਤੇ ਹੁਣ ਉਹ ਦੂਜੇ ਪਾਸੇ ਮੁੜ ਪਏ।
ਹੁਣ ਬਲਜੀਤ, ਜਿਹੜਾ ਵੇਲਾ ਲੰਘ ਗਿਆ ਵਾਪਸ ਤੇ ਆਉਣਾ ਨਹੀਂ, ਉਹ ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ।
ਕੋਈ ਨਹੀਂ, ਮੈਂ ਬਥੇਰੀ ਝਾੜ ਪਾਤੀ ਆ। ਮੰਮੀ ਨੇ ਵੀ ਹੁਣ ਦੱਸ ਦੇਣਾ ਪਤਾ।
ਉਹਨੂੰ ਕਿਹੜੀ ਲੱਗਣੀ?
ਆਹੋ।
ਉਹਨੂੰ ਨਹੀਂ ਬਲਜੀਤ ਲੱਗਣੀ।
ਉਹ ਲੱਗ ਜਾਂਦੀ ਹੁੰਦੀ ਆ ਜਦੋਂ ਕੜਕ ਕੇ ਪਵਾਂਗੇ। ਜਦੋਂ ਕਹਿਣਾ ਹੀ ਕੁੱਖ ਨਹੀਂ, ਉਦੋਂ ਮੰਮੀ ਨੇ ਆਖਣਾ ਵਾ ਵੀ ਜੋ
ਚੱਲ ਆ ਖਾ ਤੂੰ ਦਵਾਈ ਖਾ।
ਲੈ।
ਨਾ ਰਾਤ ਨੂੰ ਖਾਣੀਆਂ ਹੀ ਓ।
ਗੋਲੀਆਂ ਕਿਹੜੀਆਂ ਥੋੜੀਆਂ ਵਾ, ਔਂਤਰੀਆਂ ਚਾਰ ਚਾਰ ਵਾ, ਗਲੇ ਦੇ ਅੰਦਰੋਂ ਤੇ ਲੰਘਦੀਆਂ ਨਹੀਂ।
ਨਹੀਂ ਆ ਫਿਰ।
ਚਲੋ ਲਿਆ ਫੜਾਓ, ਬਸ ਕਰੋ।
ਉਹ ਮੈਂ ਪਾਦਾ ਲਿਫਾਫੇ ਕਿਹੜੇ, ਮੈਂ ਪੀਤੀ ਖਾਦੀ ਚੇਤਾ ਭੁੱਲ ਜਾਂਦਾ, ਮੈਨੂੰ ਤਾਂ ਚੇਤਾ ਰੱਖੀਆਂ ਰਾਤ ਵਾਲੀਆਂ ਹੀ ਓ।
ਮੈਂ ਭੂਆ ਨਾ ਆ ਜੇ, ਭੂਆ ਦੇ ਅੱਗੇ ਕਹਿੰਦੀ ਏ ਜੋਰੂ ਦਾ ਗੁਲਾਮ ਬਣਿਆ ਵਾ।
ਲੈ ਤੇ ਫੁੱਫੜ ਕਿਹੜਾ ਘੱਟ ਵਾ ਤੇਰਾ? ਉਹ ਵੀ ਅੱਗੇ ਪਿੱਛੇ ਘੁੰਮਦਾ ਉਹਦੇ, ਸਾਡੇ ਸਾਹਮਣੇ ਗਾਲਾਂ ਕੱਢਦਾ ਵਾ। ਉਹਦਾ ਕਦੀ ਕਹਿੰਦਾ ਲਿਆ ਗੰਢਾ ਮੈਂ ਕਰਨਾ, ਟਮਾਟਰ ਮੈਂ ਕੱਟ ਦੇਣਾ, ਤੜਕਾ ਵੀ ਮੈਂ ਲਾ ਦੇਣਾ ਵਾ।
ਚਲੋ ਕੋਈ ਗੱਲ ਨਹੀਂ।
ਸਾਨੂੰ ਕਿਹੜਾ ਭੁਲੇਖਾ ਚਾਚੇ ਆਪਣੇ ਦਾ।
ਉਹਨਾਂ ਦੇ ਪਿਆਰਾਂ ਨੂੰ ਨਜ਼ਰ ਨਾ ਲਾਓ। ਆਹੋ।
ਹੁਣ ਲੈ ਆਈ ਰੋਟੀ ਫਿਰ, ਭੁੱਖ ਲੱਗੀ ਓ।
ਚੰਗਾ।
ਮੰਮੀ।
ਹਾਂ।
ਬੜਾ ਬੋਲਣ ਡਈ ਫੋਨ ਤੇ, ਕਿੰਨਾ ਗੱਲ ਕਰਨ ਡਈ?
ਤੈਨੂੰ ਦੱਸਣ ਦਾ ਕੀ ਫਾਇਦਾ? ਕੋਈ ਫਾਇਦਾ ਹੈਗਾ?
ਕਿਉਂ, ਕੀ ਹੋਇਆ ਵਾ?
ਹਰ ਵੇਲੇ ਤੇ ਤੂੰ ਨਸ਼ੇ 'ਚ ਤੁਰਿਆ ਫਿਰਦਾ ਰਹਿਣਾ, ਤੇ ਤੈਨੂੰ ਕੀ ਦੱਸਣਾ? ਤੈਨੂੰ ਇਧਰੋਂ ਦੱਸੋ ਤਾਂ ਇਧਰੋਂ ਤੈਨੂੰ ਚੇਤਾ ਭੁੱਲ ਜਾਂਦਾ ਵਾ।
ਮੰਮੀ, ਇੱਕ ਦਿਨ ਪੀਤੀ ਆ।
ਪੀਤੀ ਤੂੰ ਥੋੜੀ ਨਹੀਂ ਨਾ ਪੀਤੀ, ਤੂੰ ਤਾਂ ਕਸਰਾਂ ਕੱਢ ਲਈਆਂ ਸਾਲਾਂ ਦੀਆਂ।
ਉਹ ਮੈਨੂੰ ਅੱਗੇ ਕਹਿਣ ਡਈ ਮੈਨੂੰ ਕੁੱਟਿਆ, ਮੈਂ ਤਾਂ ਕੁੱਟਿਆ ਕੁੱਟਿਆ ਨਹੀਂ ਉਹਨੂੰ।
ਹਾਂ, ਕੁੱਟਿਆਂ ਤੂੰ ਕੋਈ ਕਸਰ ਛੱਡੀ? ਤੂੰ ਤਾਂ ਉਹ ਤਮਾਸ਼ਾ ਲਾਇਆ ਪ੍ਰਾਹੁਣਿਆਂ ਸਾਹਮਣੇ ਜਿਹੜੀ ਕੋਈ ਗੱਲ ਕਰਨ ਵਾਲੀ ਨੀ ਗੀ। ਕੁੜੀ ਨੂੰ ਸੱਟਾਂ ਲੱਗ ਗਈਆਂ।
ਮੰਮੀ, ਇਹ ਯਕੀਨ ਹੀ ਨਹੀਂ ਮੰਨਣ ਦੇ।
ਹੈਂ?
ਇਹਦੇ ਸੱਟਾਂ ਲੱਗੀਆਂ?
ਨਹੀਂ ਨਹੀਂ, ਬਲਜੀਤ ਹੁਣਾਂ ਨੂੰ ਡਿੱਗ ਪਿਆ ਰਾਹ ਦੇ ਵਿੱਚ, ਤੈਨੂੰ ਪਤਾ ਵਾ?
ਹਾਏ, ਉਹ ਕਿੱਦਾਂ?
ਤੁਹਾਨੂੰ ਪਤਾ ਹੀ ਨਹੀਂ ਵੀ ਉਹ ਕਿੱਦਾਂ ਆ ਥੋੜੀ ਕਲਾ ਪਾਈ ਸੀ ਤੁਸੀਂ ਘਰ।
ਤੇ ਮੰਮੀ
ਉਹੀ ਤੇ ਮੰਮੀ ਮੈਂ ਸਮਝਾਉਣ ਡਈ ਆ ਸਵੇਰ ਦੀ ਵੀ ਮਨਜੋਤ ਨਾ ਪੀਆ ਕਰੋ, ਨਾ ਪੀਆ ਕਰੋ। ਵੇਲਾ ਕਿੰਨਾ ਅਸੀਂ ਦੋਵਾਂ ਨੇ ਨੌ
ਭਾਜੀ ਵੀ ਜ਼ਿਆਦਾ ਹੋ ਗਿਆ ਸੀ।
ਲੈ।
ਤੇ ਹੋਰ ਅਸੀਂ ਨੌ ਸੱਸ ਨੇ ਰਲ ਕੇ ਇੰਨਾ ਵਧੀਆ ਵਧੀਆ ਸਾਰਾ ਕੁਝ ਬਣਾਇਆ ਤੇ ਮਗਰੋਂ ਥੋੜੀ ਤੁਸੀਂ ਜਲੂਸ ਕੱਢ ਕੇ ਰੱਖਤਾ।
ਤੈਨੂੰ ਤੇ ਇੰਨਾ ਨਹੀਂ ਪਤਾ। ਤੁਸੀਂ ਤੇ ਜਲੂਸ ਕੱਢ ਕੇ ਰੱਖ ਦਿੱਤਾ ਘਰ ਦਾ।
Hello mummy.
Mummy ਮੈਨੂੰ ਤਾਂ ਕੋਈ ਯਾਦ ਜੋਰ ਨਹੀਂ ਆ ਤੇ ਫਿਰ ਜੇ ਜ਼ਿਆਦਾ ਹੋ ਗਿਆ ਤੂੰ ਕੱਲ ਲੈ ਕੇ ਉਹਨਾਂ ਨੂੰ।
ਨਹੀਂ, ਮੈਂ ਨਹੀਂ ਖਾਣਾ ਕੁਛ ਵੀ। ਉਹ ਟਿਕਦੇ ਸੀ, ਇਹਨੇ ਵੀ ਲੜਾਈ ਪਾ ਦੀ ਰੋਟੀ ਤੋਂ, ਸਬਜ਼ੀ ਨਹੀਂ ਬਣਾਉਣੀ, ਸਬਜ਼ੀ ਨਹੀਂ ਬਣਾਉਣੀ, ਉੱਤੋਂ ਹੀ ਜ਼ਿਆਦਾ ਕੰਮ ਬਦਲ ਗਿਆ।
ਜੇ ਤੂੰ ਲੜਾਈ ਕਿਉਂ ਪਾਈ ਐਵੇਂ?
ਪਨੀਰ ਬਣਾਇਆ, ਦੂਜੀ ਬਣਾਈ, ਬਾਰ-ਬਾਰ ਉਹੀ ਗੱਲਾਂ ਆ ਰਹੀਆਂ, ਮੇਰਾ ਸਿਰ ਪੀੜ ਹੋਣ ਡੈ ਪਿਆ ਕੱਲ ਦਾ ਉਹ ਗੱਲਾਂ ਕਰ ਕਰਕੇ।
ਇਹ ਸੱਟਾਂ ਜ਼ਿਆਦਾ ਮੰਮੀ।
ਹੋਰ ਉਹਨੇ ਤੇਰੀ ਭੂਆ ਦੇ ਵੀ ਗੋਡੇ ਗਾਡਿਆਂ ਦੇ ਬੜੇ ਰਗੜੇ, ਉਹਨਾਂ ਨੂੰ ਬੜੀਆਂ ਸੱਟਾਂ ਲੱਗੀਆਂ, ਬਲਜੀਤ ਨੂੰ ਵੀ, ਤੇ ਉਹ ਕਹਿਣ ਡਈ ਆ ਵੀ ਪਤਾ ਲੈ ਕੇ ਤੇ ਜਾਓ ਮੇਰਾ।
ਹਾਏ ਤੇ ਭੂਆ ਦੇ ਵੀ ਲੱਗ ਗਈਆਂ ਵਿਚਾਰੀ ਦੀ।
ਆਹੋ, ਤੇ ਭੂਆ ਨਾਲ ਹੀ ਗਈ ਤੇ ਭੂਆ ਵੀ ਤੇ ਡਿੱਗੀ ਹੋਊਗੀ ਤੇ ਜੇ ਉਹ ਡਿੱਗੇ ਤੇ।
ਤੇ ਭੂਆ ਵਿਚਾਰੀ ਤੇ ਭੈਣ ਨੀ ਵਿਚਾਰੀ।
ਆਹ ਭੂਆ ਦਾ ਫਿਕਰ ਹੀ ਆ ਤੇ ਭੈਣ ਦਾ ਹੈ ਹੀ ਨਹੀਂ ਇਹਨੂੰ।
ਸੱਟਾਂ ਸੱਟਾਂ ਹੀ ਹੁੰਦੀਆਂ ਵਾ।
ਚੱਲ
ਨਾਲੇ ਚੱਲਦੀ ਚੀਜ਼ ਤੋਂ ਡਿੱਗਣਾ ਤੇ ਫਿਰ ਤੈਨੂੰ ਪਤਾ ਹੀ ਆ ਕਿੰਨੀਆਂ ਸੱਟ ਲੱਗਦੀ।
ਚਲ ਮੈਂ ਪੀਤੀ ਤੇ ਤੁਸੀਂ ਨਹੀਂ ਡੱਕ ਸਕਦੇ ਹਨ।
ਮੈਂ ਤੇ ਫਿਰ ਗਈ ਨਹੀਂ ਬਾਹਰ ਡਰਦੀ।
ਜਾਣਾ ਨੇ ਕੀ, ਰੋਂਦੀ ਕਦੀ ਸੁਰਲੇ ਮਾਰਦੀ ਉੱਧਰ ਜਾਂਦੀ, ਕਦੀ ਉੱਧਰ ਜਾਂਦੀ, ਤਾਂ ਅਗਲਿਆਂ ਨੂੰ ਪਤਾ ਲੱਗ ਹੀ ਗਿਆ। ਹੁਣ ਆ ਚੀਜ਼ਾਂ ਇੰਨੀਆਂ ਬਣਾਈਆਂ, ਫਾਹੇ ਦੇਣੀਆਂ ਜੇ ਰੋਟੀ ਨਾ ਖਾ ਕੇ ਗਏ ਘਰੋਂ ਤਾਂ।
ਮੰਮੀ ਮੇਰੇ
ਸਾਡੀ ਖਾਧੀ ਦਾ ਕੀ ਫਾਇਦਾ?
ਤੇ ਹਜੇ ਵੀ ਮੋਰ ਦੁਖਣ ਡੇ, ਮੈਂ ਕਹਿਣ ਵੀ ਡਈ ਹੁਣ ਆਪਣਾ ਸਿਰ ਦੁਖਣ ਡਿਆ ਵਾ।
ਲੈ ਬਸ ਇੱਕੋ ਹੀ ਗੱਲ ਕਰੀ ਜਾਂਦੀ, ਮੋਰ ਦੁਖਦੇ ਮੋਰ, ਪਤਾ ਨਹੀਂ ਕਿਹੜੀ ਇਹਨੂੰ ਡਾਂਗ ਫੇਰਤੀ ਜਿਹੜੇ ਮੋਰ ਦੁਖਦੇ ਇਹਦੇ।
ਜਾਂ ਮੈਨੂੰ ਤਾਂ ਲੱਗਣ ਨਹੀਂ ਡਿਆ ਮੈਂ ਕੁੱਟਿਆ ਹੋਊਗਾ ਤੇ ਪਰ ਉਹਨਾਂ ਦੇ ਯਾਰ ਸੱਟਾਂ ਲੱਗੀਆਂ ਹੁਣ।
ਤੇ ਉਹ ਕਹਿਣ ਡਈ ਵੀ ਮੇਰਾ ਪਤਾ ਲੈ ਕੇ ਜਾਓ।
ਚਲੋ ਪਤਾ ਲੈ ਆਉਂਦੇ ਮੰਮੀ ਆਪਾਂ।
ਨਾਲੇ ਉਹ ਕਹਿੰਦੀ
ਆਹੋ ਤੇ ਲੈ ਆਓ ਜਾ ਕੇ ਪਤਾ ਕਿ ਬਣਦਾ ਹੀ ਆ ਪਤਾ ਲਿਆਉਣਾ ਹੁਣ ਤੇ।
ਅੱਛਾ ਵੇਖ ਲਾ, ਫੇਰ ਆਂਦੀ ਜਾ ਕੇ ਪਤਾ ਲਾਓ, ਤੇਰਾ ਕੋਈ ਹੱਕ ਨਹੀਂ ਬਣਦਾ ਜਾਣ ਦਾ। ਉਹ ਆਂਦੀ ਮਨਪ੍ਰੀਤ ਨੂੰ ਵੀ ਲੈ ਕੇ ਆਇਓ।
ਜੇ ਮੰਮੀ ਕਹਿਣ ਦੀ ਫਿਰ ਚੱਲ ਜਾ ਨਾਲ।
ਮੰਮੀ ਤੁਹਾਨੂੰ ਵੀ ਪਤਾ ਵਾ ਕੱਲ ਨੂੰ ਮੈਂ ਦਵਾਈ ਲੈਣ ਜਾਣਾ ਵਾ, ਮੇਰਾ ਨਹੀਂ ਸਰੀਰ ਇੰਨਾ ਇੰਨਾ ਕੰਮ ਕਰਦਾ। ਚੱਲ ਬੱਚਾ ਬੱਚੀ ਹੋ ਜਾਊਗਾ ਕੋਈ, ਫਿਰ ਮੈਂ ਤੰਦਰੁਸਤ ਤੁਰੀ ਫਿਰਨਾ ਨਾ, ਫਿਰ ਮੈਂ ਚੱਲ ਜਿਆ ਕਰੂੰਗੀ।
ਨਹੀਂ ਤੂੰ ਕਿਹੜਾ ਤੁਰ ਕੇ ਜਾਣਾ ਵਾ, ਜਾਣਾ ਤਾਂ ਤੂੰ ਗੱਡੀ 'ਚ ਆਣਾ, ਚੜੀ ਜਾਣਾ, ਚੜੀ ਤੂੰ ਆ ਜਾਣਾ ਵਾ। ਉੱਥੇ ਤੂੰ ਕੁੜੀ ਦਾ ਨੱਕ ਵਢਾਉਣਾ ਸ਼ਰੀਕੇ ਵਿੱਚ, ਉਹਨਾਂ ਕਹਿਣਾ ਭਰਜਾਈ ਪਤਾ ਲੈਣ ਨਹੀਂ ਆਈ। ਵੇਖ ਲਾ ਫਿਰ ਐਦਾਂ ਕਰਦੀ ਓਏ।
ਤੇ ਮੰਮੀ ਜੇ ਨਾ ਵਿਆਹਿਆ ਹੋਇਆ ਹੁੰਦਾ ਤੇ ਤਾਂ ਵੀ ਤੇ ਤੁਸੀਂ ਦੋਵਾਂ ਨੇ ਜਾਣਾ ਸੀਗਾ ਨਾ।
ਤੇ ਹੁਣ ਬਹਿ ਵਾਂ।
ਨਾ ਵਿਆਹ ਹੁੰਦਾ ਤੇ ਫਿਰ ਇੱਕ ਸਬਰ ਹੋਣਾ, ਫੇਰ ਥੋੜੀ ਉਹਨੇ ਕਹਿਣਾ ਵੀ ਲੈ ਕੇ ਆਓ।
ਫੇਰ ਤੇ ਇਸ ਤਰ੍ਹਾਂ ਲੋੜ ਹੀ ਨਹੀਂ ਪੈਣੀ।
ਚੰਗਾ ਭਲਾ ਸਾਰੇ ਜਣੇ ਹੱਸਣ ਖੇਡਣ ਡਏ ਸੀਗੇ, ਬਸ ਦੀਦੀ ਨੇ ਤਾਂ ਕਲੇਸ਼ ਹੀ ਪਵਾ ਕੇ ਰੱਖਣਾ ਹੁੰਦਾ ਮੇਰੇ ਘਰ ਦੇ ਵਿੱਚ।
ਫੇਰ ਸੱਟਾਂ ਨਹੀਂ ਲੱਗਣੀਆਂ। ਆਹ ਬਹਿ।
ਆਹੋ ਦੀਦੀ ਤੇ ਤੈਨੂੰ ਚੰਗੀ ਨਹੀਂ ਲੱਗਦੀ, ਉੱਥੇ ਬੜਾ ਰਣ ਮਿਹਣ ਚੜਿਆ ਨਾ, ਤੇਰੀਆਂ ਦੋ ਦੋ ਚਾਰ ਚਾਰ ਨਨਾਣਾਂ ਜਿਹੜੀਆਂ ਤੈਨੂੰ ਚੰਗੀਆਂ ਨੀ ਲੱਗਦੀਆਂ।
ਮਨਪ੍ਰੀਤ, ਕੱਲ ਦਾ ਮੈਨੂੰ ਪਤਾ ਨਹੀਂ ਮੈਨੂੰ ਕੁੱਟਿਆ ਕਿ ਨਹੀਂ ਕੁੱਟਿਆ, ਤੇ ਜੇ ਤੂੰ ਹੁਣ ਬੋਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਜਦੋਂ ਮੈਂ ਬੋਲਣ ਡਈ ਆ ਫਿਰ ਹੁਣ ਵੇਲਾ ਤੁਹਾਡਾ ਸਿਰ ਪੀੜ ਹੋਣ ਡਿਆ, ਹੋਣ ਡਈ ਨਾ ਤੰਗੀ, ਤੇ ਮੈਂ ਜਿਹੜਾ ਮੈਨੂੰ ਨੀ ਕੋਈ ਵੀ ਤਕਲੀਫ ਹੈਗੀ।
ਤੇ ਮੈਂ ਵੀ
ਮੈਨੂੰ ਤੇ ਓਦਾਂ ਵੀ ਤੁਹਾਨੂੰ ਇਹਨਾਂ ਨੀ ਵੇਖਦੇ ਤੁਸੀਂ ਮਾਂ ਪੁੱਤ ਦੋਵੇਂ ਜਾਣੇ ਵੀ ਇਹਦੇ ਦਿਮਾਗ ਤੇ ਦਿਲ ਤੇ ਕੀ ਅਸਰ ਪਊਗਾ। ਓਦਾਂ ਮੰਮੀ ਕਹਿ ਦੂਗੀ ਜਿਹੜੀ ਚੀਜ਼ ਨੂੰ ਖਾਣ ਨੂੰ ਜੀ ਕਰਦਾ ਉਹੀ ਖਾ ਲਿਆ ਕਰ, ਬੱਚਾ ਨਾ ਭੁੱਖਾ ਰਵੇ ਕਿਤੇ।
ਕਿੰਨਾ ਧਿਆਨ ਰੱਖਦੇ ਅਸੀਂ ਤੇਰਾ, ਤੇ ਤੇਰਾ ਫਰਜ਼ ਨਹੀਂ ਵੀ ਅਸੀਂ ਇਹਦੀ ਗੱਲਾਂ ਦਾ ਧਿਆਨ ਰੱਖੀਏ?
ਤੇ
ਉਹ ਤੇ ਜਿੱਥੇ ਜਾਣਾ ਨਾਲੇ ਉੱਥੇ ਜਾਣਾ ਹੀ ਪੈਂਦਾ ਹੁੰਦਾ ਵਾ।
ਤੇ ਮੰਮੀ
ਸਰੀਰ ਤੇ ਮੇਰਾ ਵੀ ਨੀ ਠੀਕ, ਮੈਂ ਵੀ ਜਾਣਾ ਹੀ ਆ, ਸਗੋਂ ਮੈਂ ਗੱਡੀ ਚਲਾ ਕੇ ਜਾਣਾ ਤੇ ਤੂੰ ਤਾਂ ਬੈਠੀ ਨਹੀਂ ਜਾਣਾ।
ਨਾਲੇ ਉੱਥੇ ਚੈੱਕਅਪ ਕਰਾ ਲਈ।
ਆਉਂਦੇ ਆਉਂਦੇ ਦਵਾਈ ਲੈ ਆਵਾਂਗੇ। ਮੈਨੂੰ ਬਹੁਤੀਆਂ ਥੋੜੀਆਂ ਗੱਲਾਂ ਦੀ ਨਹੀਂ ਲੋੜ। ਤੂੰ ਜਾਣਾ ਵਾ ਤੇ ਤੂੰ ਜਾਣਾ ਹੀ ਆ।
ਇੱਕ ਮੰਮੀ ਮੈਂ ਅੱਜ ਜਾਊਂ, ਇੱਕ ਮੈਂ ਕੱਲ ਜਾਊਂ, ਅੱਜ ਵੀ।
ਤੇ ਡਾਕਟਰ ਨੇ ਅੱਜ ਨਹੀਂ ਵੇਖਣਾ, ਉਹਨੇ ਜੇ ਕੱਲ ਦੀ ਤਰੀਕ ਪਾਈ ਹੈ ਨਾ, ਉਹ ਵਿਹਲਾ ਥੋੜਾ ਵਾ ਵੀ ਤੂੰ ਆਪਣੀ ਨਨਾਣ ਕੋ ਆਈ ਆ ਤੇ ਮੇਰੇ ਕੋ ਵੀ ਆ ਜਾ। ਅੱਗੇ ਅਗਲੇ ਨੇ ਕਹਿਣਾ ਵਾ ਵੀ ਮੈਨੂੰ ਜੋ ਮਰਜ਼ੀ ਹੋ ਜਾਏ, ਮੈਨੂੰ ਉਸੇ ਦਿਨ ਤੇ ਚਾਹੀਦੀ ਹੈ ਤੂੰ।
ਪਵਾੜਾ ਤੇ ਨਨਾਣ ਦਾ ਹੀ ਹੈ ਵਿੱਚ। ਗੱਲ ਤਾਂ ਹੈ ਹੀ ਆ ਵੀ ਤੂੰ ਜਾਣਾ ਹੀ ਨਹੀਂਗਾ। ਉਹਦੇ ਨਾਲ ਪਤਾ ਨਹੀਂ ਤੈਨੂੰ ਕਿੰਨਾ ਕੁ ਕਰੋਧ ਵਾ ਤੈਨੂੰ ਉਹਦੇ ਨਾਲ, ਪਤਾ ਨੀ ਕੀ ਬਰਬਰੀਆਂ ਤੂੰ ਚੁੱਕੀਆਂ ਵਾ।
ਮੰਮੀ, ਮੇਰਾ ਵੀ ਜੀ ਕਰਦਾ। ਮੰਮੀ, ਮੇਰਾ ਵੀ ਬਥੇਰਾ ਜੀ ਕਰਦਾ ਵਾ ਵੀ ਮੈਂ ਜਾਵਾਂ ਉੱਥੇ, ਪਰ ਹੁਣ ਮੈਂ ਦੱਸ ਕੀ ਕਰਾਂ ਵੀ ਮੇਰਾ ਨਹੀਂ ਸਰੀਰ ਠੀਕ ਹੈਗਾ ਤੇ।
ਆ ਫੇਰ ਫੋਨ ਲਾਉਣ ਡਈ ਆ। ਤੇ
ਉਹ ਆਂਦੀ ਹੋਣੀ ਵੀ ਪੁੱਛਿਆ ਕਿ ਨਹੀਂ, ਉਹ ਤੇ ਮੈਨੂੰ ਕਹਿਣ ਡਈ ਵੀ ਉਹਨਾਂ ਨੂੰ ਠਾਲ ਕੇ ਤੇ ਪੁੱਛ ਕੀ ਆਂਦੇ।
ਤੇ ਚੱਲ ਜਾਂਗੇ, ਹੋਰ ਕੀ ਆ ਇਹਦੀ।
ਨਹੀਂ ਨਹੀਂ, ਜਾਣਾ ਵਾ ਕਿ ਜਾਣਾ ਕਿਉਂ ਨਹੀਂ? ਨਾਲੇ ਉਹ ਕਹਿਣ ਡਈ ਆ, ਨਾਲੇ ਉਹ ਕਹਿਣ ਡਈ ਵੀ ਸੂਟ ਵੀ ਲੈ ਆਇਓ ਉੱਥੇ।
ਇਹਦੀ ਜ਼ਰੂਰਤ ਨਾ
ਮੈਂ ਸਾਰੇ ਮੈਨੂੰ ਪੁੱਛਣ ਡੇ ਚਾਚੀਆਂ ਤਾਈਆਂ ਵੀ ਕਿੱਥੇ ਸੂਟ ਜਿਹੜੇ ਲਿਆਂਦੇ ਉਹ ਵਿਖਾਲੇ ਨੀਗੇ, ਤੇ ਉਹ ਵੀ ਪਾ ਲਈ ਬੈਗ ਵਿੱਚ ਸੂਟ ਵੀ, ਤੇ ਜੁੱਤੀ ਵੀ ਉਹਦੀ ਇੱਥੇ ਹੀ ਤੇ ਉਹ ਵੀ ਪਾ ਲਈ।
ਆ ਨਾਲੇ ਹੱਥੀ ਛੂਟਦੇ ਆਈ।
ਹਾਂ, ਮੂੰਹ ਨਾ ਬਣਾ ਤੇ ਜਾਣਾ ਜਿੱਥੇ ਜਾਣਾ ਹੀ ਪੈਣਾ। ਮੂੰਹ ਬਣਾ ਕੇ ਬਹੁਤੀ ਗੱਲ ਨੀ ਗੀ।
ਤੇ ਫਿਰ ਮੇਰੇ ਸਰੀਰ ਦੀ ਕੋਈ ਨਹੀਂ ਹਨਾ ਗੱਲ ਹੈਗੀ ਕਿ ਮੇਰਾ ਜਾਨ
ਹਾਏ ਹਾਏ, ਨਹੀਂ ਇੰਨਾ ਤੇਰਾ ਧਿਆਨ ਰੱਖਣ ਦੇ, ਤੇਰੇ ਸਰੀਰ ਦੀ ਕੋਈ ਗੱਲ ਨਹੀਂ।
ਤੇਰੇ ਸਰੀਰ ਨੂੰ ਪਤਾ ਨੀ ਕੀ ਗੋਲੀ ਵੱਜ ਗਈ ਆ।
ਲੋਕੀ ਭਲਾ ਨਿਆਣੇ ਜੰਮਦੇ, ਤੂੰ ਅੱਲੋਕਾਰ ਹੀ ਨਿਆਣਾ ਜੰਮਣਾ ਵਾ।
ਪਹਿਲਾਂ ਹੀ ਬਹਾਨੇ ਬਣਾਉਣ ਡਈ ਅਜੇ।
ਆਹ ਚਲਿੱਤਰ ਕਰਦੀ, ਹੋਰ ਨੀ ਕੋਈ ਗੱਲ ਹੈਗੀ ਇਹਦੀ। ਬਹਾਨੇ ਮਾਰਦੀ ਜਾਣ ਲੱਗੀ ਵੀ ਮੈਨੂੰ ਲੱਗਦੀ ਵਾ ਕਹਿਣ ਵੀ ਰਹਿ ਜਾ ਤੂੰ ਇੱਥੇ ਹੀ।
ਤੇ ਫੇਰ ਕੱਲ ਮੈਂ ਨਹੀਂ ਨਾਲ ਜਾਣਾ ਤੇ ਦਵਾਈ ਲੈਣ, ਫੇਰ ਕੱਲੀ ਤੂੰ ਚੱਲ ਜੀ, ਮੈਂ ਅੱਜ ਨਹੀਂ ਜਾਣਾ ਤੇ।
ਚੱਲ ਬਣਾ ਲਿਆ ਕਿ ਨਹੀਂ ਬੂਥਾ? ਆਹੋ, ਕੁਛ ਹੀ ਉਹ।
ਬੂਥੇ ਬਣਾਉਣ ਜੋਗੀ ਆ ਕੇ ਪਤਾ ਨੀ ਕੀ ਮਾਂ ਨੇ ਸਿੱਖਿਆ ਦਿੱਤੀ ਆ।
ਆਹ ਇਹ ਕਰਤੂਤਾਂ, ਹੋਰ ਤਾਂ ਕੋਈ ਕਰਤੂਤ ਨੀ ਗੀ। ਕੰਮ ਦਾ ਇਹਨੂੰ ਚੱਜ ਨਹੀਂ, ਲੈਣ ਨਹੀਂ ਦੇਣੀ, ਸਗੋਂ ਆਪ ਨਾਲ ਹੋ ਕੇ ਕਰਾਈਦਾ ਵੀ ਚੱਲ ਕੋਈ ਗੱਲ ਨਹੀਂ, ਪਰ ਇਹ ਜਾਣਦੀ ਨਹੀਂ ਚੰਗੇ ਮਾੜੇ ਦੀ ਨੂੰ ਪਰਖੀ ਨਹੀਂ ਗੀ।
ਝੱਟ ਮੂੰਹ ਬਣਾ ਕੇ ਬਹਿ ਜਾਂਦੀ ਆ।
ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਖੁਸ਼ੀ ਹੈ ਤੇ ਕਿਹੜੇ ਵੇਲੇ ਦਾ ਬੂਥਾ ਬਣਿਆ ਹੁੰਦਾ।
ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ ਰਿਸ਼ਤੇਦਾਰ ਨੂੰ, ਇੰਨਾ ਪਤਾ ਹੀ ਹੈ ਨਹੀਂ।
ਤੇ ਰਿਸ਼ਤੇਦਾਰ ਵੀ ਆਪਣੇ ਕਿੰਨੇ ਕੁ ਆ ਜਾ ਕੇ, ਤੇਰੀ ਭੂਆ ਤੇ ਜਾਂ ਤੇਰੀ ਭੈਣ ਵਾ, ਹੋਰ ਕਿੱਥੇ ਜਾਣ ਡਏ ਅਸੀਂ?
ਮੰਮੀ, ਇਹੋ ਤੇ ਮੇਰੇ ਰਿਸ਼ਤੇ ਹੁੰਦੇ ਆ।
ਆਹ।
ਔਖੇ ਵੇਲੇ ਤੇ ਇਹੋ ਕੰਮ ਹੀ ਆਉਂਦੇ ਆ।
ਆ ਭੈਣ ਨੂੰ ਪਤਾ ਲੱਗਾ ਹੁੰਦਾ ਤਾਂ ਭਾਵੇਂ ਜਿੱਦਾਂ ਮਰਜ਼ੀ ਉਹਨੇ ਹੁਣ ਆ ਵੀ ਜਾਣਾ ਸੀ।
ਉਹਨੇ ਵੀ ਨੰਗੇ ਪੈਰੀ ਭੱਜੀ ਆਉਣਾ ਸੀ।
ਆਹ।
ਚੱਲ ਮੈਂ ਵੇਖਣਾ ਭਲਾ ਕੀ ਆਂਦੀ ਹੈ।
ਪੁੱਛ ਲਾ ਉਹਨੂੰ ਕੀ ਆਂਦੀ। ਇਹਨਾਂ ਦਾ ਸੂਰੋਂ ਅੱਗਾ ਨਹੀਂ ਹਟਣਾ, ਜੋ ਮਰਜ਼ੀ ਹੋ ਜੇ, ਇਹਨਾਂ ਨੇ ਏਦਾਂ ਹੀ ਪਾ ਛੱਡਣਾ।
ਜੇ ਤੇਰਾ ਕੀ ਕੰਮ ਆ, ਮੂੰਹ ਬਣਾਈ ਫੇਰ ਨੂੰ ਆ ਗਈ ਆ।
ਮੁੰਡੇ ਤੇ ਮੇਰੇ ਨਹੀਂ, ਮੈਨੂੰ ਤੰਗੀ ਹੋਣ ਡਈ ਆ।
ਯਾਰ ਕੋਈ ਰਿਸ਼ਤੇਦਾਰ ਇਦਾਂ ਦੇ ਹੁੰਦੇ, ਇੱਥੇ ਜਾਣਾ ਪੈਂਦਾ ਭਾਵੇਂ ਤੰਗੀ ਹੋਏ ਜੋ ਮਰਜ਼ੀ ਹੋਏ।
ਹਾਏ ਰੱਬਾ, ਤੁਸੀਂ ਕਿਉਂ ਇੱਕੋ ਗੱਲ ਦੇ ਮਗਰ ਪੈ ਜਾਂਦੇ ਜੇ? ਕੀ ਆ ਉੱਥੇ ਜੇ ਮੈਂ ਨਾ ਜਾਊਂਗੀ ਤੇ ਪਤਾ
ਯਾਰ ਉੱਥੇ ਆਂਢ ਗੁਆਂਢ ਨੇ ਗੱਲਾਂ ਕਰਨੀਆਂ ਸਾਨੂੰ ਕਿ ਭਾਬੀ ਨੇ ਆਈ, ਭਾਬੀ ਨੇ।
ਆਇਆ ਜਾਂ ਵੇਖਿਆ ਕਦੀ ਕਿਸੇ ਨੇ? ਅੱਜ ਕੱਲ ਹਰ ਕੋਈ ਸੁੱਖ ਰਹਿਣਾ ਹੋ ਗਿਆ, ਕੋਈ ਨਹੀਂ ਵੇਂਦਾ ਕਿਸੇ ਦੇ ਘਰ ਕੌਣ ਆਇਆ ਕੌਣ ਨਹੀਂ ਆਇਆ, ਆਪੋ ਆਪਣੀਆਂ ਸਾਰੀਆਂ ਸਹੂਲਤਾਂ ਵੇਖਦੇ ਲੋਕੀ।
ਆਪਾਂ ਡੇਰੇ ਤੇ ਨਹੀਂ, ਉਹਨਾਂ ਪਿੰਡ 'ਚ ਘਰ ਵਾ।
ਉੱਥੇ ਲੋਕੀ ਕੰਧਾਂ ਚੜ੍ਹ ਕੇ ਵੇਂਹਦੇ ਆ, ਕੌਣ ਆਇਆ ਕੌਣ ਨਹੀਂ ਆਇਆ। ਗੱਡੀ ਲੱਗੀ ਵੇਖ ਕੇ ਵੇਂਹਦੇ ਨਹੀਂ ਕੌਣ?
ਕਿਹੜਾ ਅੱਗੇ ਮਦਾਰੀ ਆਇਆ ਵਾ ਕੋਈ?
ਮਦਾਰੀ ਆਇਆ ਵਾ।
ਆ ਵੀ ਤੁਸੀਂ ਜਾਣਾ ਪਤਾ ਲੈਣ ਤੇ ਲੈ ਆਓ। ਆ ਤੇ ਬੇਫਜ਼ੂਲ ਦੀ ਲੜਾਈ ਆ ਨਾ।
ਫੇਰ ਤੂੰ ਕਹਿੰਦੀ ਮੈਨੂੰ।
ਤੁਹਾਡਾ ਕੋਈ ਪਤਾ ਹੀ ਨਹੀਂ ਲੱਗਦਾ। ਹੁਣੇ ਸਿਰ ਘਟਾਉਣਾ ਸੀਗਾ ਤੇ ਚੰਗੇ ਹੋ ਗਏ ਸੀਗੇ, ਜਾਨ ਜਾਨ ਹੋਣ ਡੈ ਪੈਂਦੀ ਆ। ਦੀਦੀ ਦੀ ਗੱਲ ਆਉਂਦੀ ਆ ਤੇ ਤੁਸੀਂ ਲੜਾਈ ਪਾ ਲੈਂਦੇ।
ਤੇ ਤੈਨੂੰ ਪਿਆਰ ਹਜਮ ਹੀ ਨਹੀਂ ਹੁੰਦਾ, ਮੈਂ ਕਿਹੜਾ ਫਿਰ?
ਇਹੋ ਜਿਹੇ ਪਿਆਰ ਨੂੰ ਕੀ ਕਰਨਾ ਜੇ ਅਗਲੇ ਦੀ ਤੰਗੀ ਨਹੀਂ ਸਮਝਣੀ।
ਆਹੋ, 10 ਮਿੰਟ ਖੁਸ਼ ਹੋ ਗਏ ਤੇ ਮੁੜ ਕੇ ਕਲੇਸ਼ ਪਾ ਜਾਣਾ, ਤੈਨੂੰ ਪਿਆਰ ਹਜਮ ਹੀ ਨਹੀਂ ਹੁੰਦਾ।
ਕੱਲ ਸਾਰਾ ਦਿਨ ਕੁੱਟ-ਕੁੱਟ ਕੇ ਮਾਰਤਾ, ਅੱਜ ਹੁਣ ਹਜੇ ਤਾਂ ਪੀੜਾਂ ਨਹੀਂ ਹਟੀਆਂ ਤੇ ਫੇਰ ਉੱਥੇ ਜਾਓ, ਰੈਸਟ ਵੀ ਤੇ ਦੇ ਲੈਣ ਦੋ।
ਜੇ ਤੂੰ ਮੇਰੇ ਇਸ ਤਰ੍ਹਾਂ ਤਾਂ ਨਹੀਂ ਨਾ ਜਾਣਾ ਤੇ ਕੱਲ ਨੂੰ ਮੇਰੇ ਤੋਂ ਵੀ ਆਸ ਨਾ ਰੱਖੀ।
ਕੱਲ ਨੂੰ ਫਿਰ ਜਦੋਂ ਦਵਾਈ ਲੈ ਕੇ ਆਵਾਂਗੇ ਨਾ, ਉਦੋਂ ਵੇਖ ਲਾਂਗੇ, ਉਦੋਂ ਆਉਂਦੇ ਆਉਂਦੇ ਚੱਲ ਜਾਵਾਂਗੇ। ਅੱਜ ਨਹੀਂ ਮੈਂ ਜਾਣਾ। ਹਾਂ।
ਤੇਰਾ ਤੇ ਦਿਮਾਗ ਖਰਾਬ, ਆਪਾਂ ਹੁਣ ਚੱਲੇ ਆ ਮਾਂ ਪੁੱਤ, ਤੇ ਤੂੰ ਨਾ ਤੁਰ ਬਹਿ ਜਾ ਨਾਲ।
ਮੇਰਾ ਨਹੀਂ ਨਾ ਸਰੀਰ ਠੀਕ ਹੈਗਾ, ਮੈਂ ਨਹੀਂ ਜਾਣਾ। ਤੇ ਰਹੀ ਗੱਲ ਤੁਸੀਂ ਨਹੀਂ ਜਾਣਾ ਨਾ, ਤੇ ਨਾ ਜਾਇਓ ਤੁਸੀਂ ਵੀ ਮੇਰੇ। ਆਹ।
ਇਹ ਪੱਕੀ ਗੱਲ ਆ, ਮੇਰੇ ਕੋਲ ਆਸ ਨਾ ਰੱਖੀ।
ਪੱਕੀ ਗੱਲ, ਮੈਂ ਕਿਹੜਾ ਦੀਦੀ ਕੋ ਪੱਕੀ ਜਾਣਾ ਹਟ ਜਾਣਾ ਵਾ। ਜਦੋਂ ਬੱਚਾ ਹੋ ਗਿਆ, ਮੈਂ ਬਾਅਦ ਵਿੱਚ ਜਾਇਆ ਹੀ ਕਰਨਾ ਵਾ। ਨਾ ਤੂੰ ਹਟਣਾ ਵਾ ਆਪਣੀ ਭੈਣ ਕੋ ਜਾਇਆ ਤੇ ਨਾ ਮੈਂ ਆਪਣੇ ਪੇਕੇ ਛੱਡਣੇ ਆ। ਐਵੇਂ ਲੜਾਈ ਪਾ ਕੇ ਰੱਖ ਦਿੰਦੀ ਆ। ਭੂਆ ਨੂੰ ਕਰਦੀ ਆ ਨਾ ਫੋਨ, ਭਲਾ ਪੁੱਛਦੀ ਆ ਕਿੰਨੀਆਂ ਕੁ ਸੱਟਾਂ ਲੱਗੀਆਂ। ਭੂਆ ਦਾ ਪਤਾ ਫੋਨ ਤੇ ਲੈ ਲੈਨੀ ਆ ਤੇ ਦੀਦੀ ਦਾ ਤੇ ਇਹਨਾਂ ਨੇ ਲੈ ਹੀ ਆਉਣਾ ਵਾ ਜਾ ਕੇ। ਦੱਸ ਪਤਾ ਲੈਣਾ ਵਾ, ਇਹਨਾਂ ਨੇ ਲੈ ਲਿਆ, ਮੈਂ ਲੈ ਲਿਆ, ਇੱਕ ਬਰਾਬਰ ਹੀ ਆ। ਜਾਣ ਕੇ ਲੜਾਈ ਪਾਉਣੀ ਆ, ਹੋਰ ਕੋਈ ਗੱਲ ਨਹੀਂ। ਕਿਤੇ ਚੈਨ ਨਾਲ ਲੰਮੇ ਨਹੀਂ ਪੈਣ ਦਿੰਦੇ, ਕਿਤੇ ਕੁਛ ਨਹੀਂ ਕਰਨ ਦਿੰਦੇ। ਮਾਂ ਮੇਰੀ ਕਹਿੰਦੀ ਵੀ ਹੁੰਦੀ ਸੀ, ਕੰਮ ਕਰ ਸਿੱਖ ਕੇ ਜਾ, ਕਰੀਦਾ ਵੀ ਆ ਇੱਥੇ ਤੇ ਤਾਂ ਵੀ ਨਹੀਂ, ਛਿੱਤਰਾਂ ਚੁੱਕੇ ਹੀ ਆ। ਭੂਆ ਨੂੰ ਲਾਵਾਂ ਫੋਨ ਭਲਾ।
ਫੋਨ ਕਿਹਦਾ ਆ ਗਿਆ? ਮਨਪ੍ਰੀਤ ਦਾ। ਹੈਲੋ, ਸਤਿ ਸ੍ਰੀ ਅਕਾਲ। ਠੀਕ ਠਾਕ ਮਨਪ੍ਰੀਤ ਪੁੱਤ? ਹੈਲੋ।
ਠੀਕ ਵੀ ਕਾਹਦੀ ਆ ਭੂਆ।
ਕਿਉਂ?
ਇਹਨੇ ਲੜਾਈ ਬੜੀ ਪਾਈ ਹੈ ਦੀਦੀ ਨੇ ਸਾਡੇ ਘਰ।
ਪੁੱਤ, ਮੈਂ ਤੇ ਸਾਰਾ ਕਸੂਰ ਆਪ ਕੱਢਣ ਡਈ ਬਲਜੀਤ ਦਾ ਹੀ, ਪਰ ਮੇਰੀ ਵਾਹ ਪੇਸ਼ ਨਹੀਂ ਕੋਈ ਜਾਂਦੀ। ਕੀ ਹੋਇਆ ਵਾ ਹੁਣ ਇੱਥੇ?
ਮੈਨੂੰ ਤਾਂ ਲੱਗਦਾ ਇੱਥੋਂ ਜਾ ਕੇ ਤੇ ਬਸ ਇੱਥੇ ਤੇ ਇੱਥੇ ਆਹੋ ਹੀ ਲੜਾਈ ਪਈ ਆ ਵੀ ਸੇਵਾ ਨਹੀਂ ਕੀਤੀ, ਸੇਵਾ ਨਹੀਂ ਕੀਤੀ। ਨਹੀਂ ਹੁਣ ਭੂਆ ਤੂੰ ਆਪ ਸਿਆਣੀ, ਵੇਖ ਮੈਨੂੰ ਜਿਹੜੀ ਜਿਹੜੀ ਇਹਨਾਂ ਨੇ ਸਬਜ਼ੀ ਬਣਾਉਣ ਨੂੰ ਕਿਹਾ ਮੈਂ ਬਣਾਈ ਹਨਾ।
ਬਣਾਈ ਪੁੱਤ।
ਜਿਹੜੀ ਆਹੋ, ਤੇ ਜੇ ਮੰਮੀ ਫਿਰ ਪਹਿਲਾਂ ਕਰ ਲੈਂਦੀ ਸੀਗੀ ਤੇ ਮੰਮੀ ਲਿਆ ਕੇ ਤੇ ਉਹ ਮਸਾਲਾ ਮਸੂਲਾ ਪਹਿਲਾਂ ਬਣਾ ਦਿੰਦੀ। ਚੱਲ ਜੇ ਮੇਰੇ ਕੋ ਵੀ ਬਣਾਉਣਾ ਸੀ ਮਸਾਲਾ ਮੈਂ ਬਣਾ ਦਿੰਦੀ, ਮੈਂ ਕਦੋਂ ਮੁੱਕਰੀ ਆ? ਜਦੋਂ ਹੁਣ ਇਹ ਕਹਿੰਦੇ ਆ ਵੀ ਸਾਰੀ ਸਬਜ਼ੀ ਤੇਰੇ ਕੋਲ ਬਣਵਾਉਣੀ ਆ, ਜੇ ਮੈਂ ਨਹੀਂ ਮੀਟ ਖਾਂਦੀ ਤੇ ਮੈਂ ਹੁਣ ਮੈਂ ਕੀ ਕਰਾਂ ਦੱਸ ਇੱਥੇ?
ਤੇ ਰਾਣੋ ਦੀ ਵੀ ਗਲਤੀ ਆ ਮਨਪ੍ਰੀਤ, ਭਾਬੀ ਦੀ ਵੀ ਗਲਤੀ ਆ। ਜਦੋਂ ਇਹਨੂੰ ਪਤਾ ਮੇਰੀ ਧੀ ਚੰਡਾਲ ਵਾ ਏਡੀ, ਤੇ ਪਹਿਲਾਂ ਹੀ ਸਾਰਾ ਕੁਝ ਬਣਾ ਕੇ ਰੱਖ ਲੈਂਦੀ ਤੇ ਇਹਨੂੰ ਪਤਾ ਹੀ ਨਾ ਲੱਗਣ ਦਿੰਦੀ ਬਲਜੀਤ ਨੂੰ ਵੀ ਕਿੰਨੇ ਬਣਾਈ ਤੇ ਕਿੰਨੇ ਨਹੀਂ ਬਣਾਈ, ਜੇ ਆਪਣੇ ਪਰਦੇ ਰੱਖਣੇ ਹੋਣ ਤੇ।
ਸਵੇਰ ਦਾ ਭੂਆ ਸਾਰੇ ਅਸੀਂ ਬੜੇ ਰਾਜੀ ਖੁਸ਼ੀ ਹੱਸਣ ਖੇਡਣ ਡਏ ਆ। ਚੱਲ ਜੋ ਮਨਜੋਤ ਨੇ ਕੱਲ ਕੀਤਾ ਫੇਰ ਭੁਲਾਈ ਦਾ ਵਾ ਵੀ ਹੁਣ ਕੀ ਕਰਨਾ, ਇੱਥੇ ਹੀ ਰਹਿਣਾ ਵਾ। ਪਰ ਵੇਖ ਲਾ ਹੁਣ ਮੰਮੀ ਨੂੰ ਜਦੋਂ ਦਾ ਇਹਦਾ ਦੀਦੀ ਦਾ ਫੋਨ ਆ ਗਿਆ ਵਾ ਨਾ, ਇਹ ਤਾਂ ਬਸ ਲੜਾਈ ਪਾ ਦਿੰਦੀ, ਲੜਾਈ ਪਾ ਦਿੰਦੀ ਆ। ਹੁਣ ਕਹਿਣ ਡਈ ਆ ਵੀ ਹੁਣੇ ਅਬੇ ਹੀ ਆਓ ਤੇ ਮੇਰੇ ਸੂਟ ਦੇ ਕੇ ਜਾਓ। ਹੁਣ ਜੇ ਮੈਂ ਕਹਿਣ ਡਈ ਵੀ ਮੇਰਾ ਨਹੀਂ ਸਰੀਰ ਠੀਕ ਲੱਗਣ ਡਿਆ, ਭੂਆ ਹੁਣ ਕੱਲ ਵੀ ਤੇ ਛਿੱਤਰਾਂ ਜੋਗੀ ਰਹੀ ਮੈਂ ਕੱਲ ਸਾਰਾ ਦਿਨ, ਨਾਲੇ ਪ੍ਰਾਹੁਣਚਾਰੀ ਕੀਤੀ, ਨਾਲੇ ਛਿੱਤਰ ਖਾਧੇ।
ਤੇ ਇਹਨੇ ਹੁਣ ਫੋਨ ਕਰਕੇ ਦੱਸਤਾ ਭਾਬੀ ਨੂੰ?
ਤੇ ਹੋਰ ਫੋਨ ਕਰਕੇ ਤੇ ਕਹਿਣ ਡਈ ਵੀ ਨਾਲੇ ਸੂਟ ਦੇ ਕੇ ਜਾ ਤੇ ਨਾਲੇ ਮੇਰੀ ਜੁੱਤੀ ਲਿਆ ਤੇ ਨਾਲੇ ਫਿਰ ਆ ਕੇ ਤੇ ਆਪਣਾ ਜਵਾਈ ਤੋਂ ਸੁਣੋ, ਨਾਲੇ ਇਹਨੂੰ ਆਪਣੇ ਨੂੰਹ ਪੁੱਤ ਨੂੰ ਵੀ ਲੈ ਕੇ ਆ ਨਾਲ ਹੀ। ਤੇ ਮੈਂ ਕਹਿਣ ਡਈ ਵੀ ਚੱਲ 10 ਦਿਨ ਹਟ ਕੇ ਤੇ ਫੇਰ ਜਾ ਆਉਨੇ ਆ।
ਲੈ ਵੀ ਬਹੁਤੀ ਬਲੱਛਣੀ ਆ।
ਮੂੰਹ ਵੱਟਿਆ ਵਾ ਮੇਰੇ ਨਾਲ ਵੀ ਮੈਂ ਜੇ ਤੂੰ ਨਹੀਂ ਤੁਰਦੀ ਤੇ ਮੈਂ ਮੰਨਣਾ ਹੀ ਨਹੀਂ ਆ, ਮੈਂ ਤੇ ਬੋਲਦੀ ਨਹੀਂ ਆ, ਤੂੰ ਤੇ ਧੀ ਨਹੀਂ ਵਾੜ ਕੇ ਖੁਸ਼ ਏਦਾਂ ਓਦਾਂ।
ਭਾਬੀ ਤੈਨੂੰ ਕਹਿੰਦੀ ਆ ਹੁਣ ਏਦਾਂ?
ਤੇ ਹੋਰ ਉਹਨੇ ਵੀ ਫਿਰ ਆਪਣੀ ਧੀ ਦੀ ਬਣਨਾ ਵਾ, ਲੜਾਈ ਸਾਰੀ ਇਹਦੀ ਆ, ਹੋਰ ਤੇ ਸਾਡੀ ਆਪਸ ਵਿੱਚ ਬੜੀ ਵਧੀਆ ਬਣਦੀ ਆ, ਪਰ ਪਤਾ ਨੀ ਕੀ ਹੈ ਤੇ ਮੇਰੇ ਮਗਰ ਹੀ ਪੈ ਗਈ ਚੰਡਾਲਣ ਕਿਤੇ।
ਹੈ ਹੀ ਚੰਡਾਲਣ ਵਾ। ਸਾਨੂੰ ਤੇ ਕਿਤੇ ਭੈਣਾ ਰਘਬੀਰ ਨੇ ਕੱਲ ਦੇ ਸੁੱਟ ਕੇ ਤੇ ਸਾਡੇ ਤੇ ਗੋਡੇ ਗਿੱਡੇ ਕਿਤੇ ਇੰਨੇ ਗੋਡੇ ਮੇਰੇ ਰਗੜਾਂ ਲੱਗੀਆਂ, ਅਸੀਂ ਤੇ ਦਵਾਈ ਲੈ ਕੇ ਤੁਰੇ ਆਏ ਤੇ ਮੇਰੇ ਨਾਲ ਆਡਾ ਲਾ ਲਿਆ ਇੱਥੇ ਇਹਨੇ ਰਘਬੀਰ ਨੇ, ਫੁੱਫੜ ਨੇ ਸੁੱਟਤਾ ਉਹ ਜੇ। ਫਿਰ ਮੈਨੂੰ ਵੀ ਬੜਾ ਗੁੱਸਾ ਚੜਿਆ, ਮੈਂ ਵੀ ਫਿਰ ਬੜੀਆਂ ਗੱਲਾਂ ਕੀਤੀਆਂ। ਫਿਰ ਮੈਨੂੰ ਨਹੀਂ ਪਤਾ ਲੱਗਾ ਵੀ ਤੈਨੂੰ ਕਿਹੜੇ ਵੇਲੇ ਫੋਨ ਇਹਨੇ ਕਰ ਦਿੱਤਾ ਵਾ ਉਹਨੇ ਰਾਣੋ ਨੂੰ, ਬਲਜੀਤ ਨੇ।
ਜ਼ਿਆਦਾ ਲੱਗੀ ਆ ਭੂਆ ਫਿਰ ਸੱਟ ਤੇ?
ਸੱਟਾਂ ਤੇ ਵਾਹਵਾ ਲੱਗੀਆਂ, ਰਗੜਾਂ ਹੀ ਬੜੀਆਂ, ਮੇਰੇ ਕੋਲ ਤਾਂ ਕਿਤੇ ਉੱਠ ਕੇ ਤੁਰਿਆ ਨਹੀਂ ਜਾਂਦਾ। ਤਾਂ ਹੁਣ ਮੈਨੂੰ ਆਖਣ ਡਿਆ ਚਾਹ ਘੁੱਟ ਬਣਾ ਕੇ ਦੇ।
ਤੇਰੇ ਕਰਕੇ ਹੀ ਰਗੜਾਂ ਲੱਗੀਆਂ ਵਾ ਤੇ ਤੂੰ ਹੀ ਹੁਣ ਪਤਾ ਲੈ ਕੇ ਆ, ਤੂੰ ਹੀ ਪਤਾ ਲੈ ਕੇ ਆ। ਹਾਂ।
ਹਾਏ ਬਲਜੀਤ ਦਾ ਹੁਣ ਕੀ ਇਲਾਜ ਹੋਵੇ, ਮੈਂ ਨਹੀਂ ਆ ਇੱਥੇ ਤੇ ਮੈਂ ਇਹਦੇ ਢੱਕਣ ਢੱਕਣ ਡਈ ਹਾਂ ਸਰੀਕੇ ਦੇ ਵਿੱਚ ਵੀ ਚਲੋ ਜੇ ਕੋਈ ਗੱਲ ਕਰਦਾ ਸੀ ਨਾ ਤੇ ਮੈਂ ਉੱਥੇ ਲੋਕਾਂ ਦਾ ਮੂੰਹ ਮੋੜਦੀ ਹਾਂ ਵੀ ਮੇਰੀ ਭਤੀ ਏਡੀ ਜਵਾਨ, ਮੇਰੀ ਭਤੀ ਇੰਨੀ ਅਕਲ ਵਾਲੀ, ਹੁਣ ਇਹਦੇ ਕੋਲ ਤੇ ਅਕਲ ਵਾਲੀ ਫਿਰ ਰਿਹਾ ਹੀ ਨਹੀਂ ਜਾਂਦਾ, ਹੁਣ ਮੈਂ ਕਰਾਂ ਕੀ ਫਿਰ?
ਕੀ ਕਰਨਾ, ਇਹਨੇ ਤੇ ਇੱਥੇ ਮੇਰਾ ਜੀਣਾ ਹਰਾਮ ਕੀਤਾ ਵਾ। ਮੈਨੂੰ ਨੀ ਲੱਗਦਾ ਇਹ ਹਿਸਾਬ ਨਾਲ ਇਹਨੇ ਘਰ ਵਸਣ ਦੇਣਾ।
ਤੇ ਤੂੰ ਮਨਜੋਤ ਨੂੰ ਨਹੀਂ ਆਖਿਆ ਵੀ ਤੂੰ ਕਿਉਂ ਇਦਾਂ ਦੇ ਕੰਮ ਕਰਦਾ, ਕਿਉਂ ਮਾਰਿਆ ਮੈਨੂੰ ਤੂੰ ਕੱਲ ਪ੍ਰਾਹੁਣਿਆਂ ਸਾਹਮਣੇ?
ਹਾਏ ਹਾਏ ਭੂਆ, ਉਹ ਤੇ ਮੇਰੇ ਗਲ ਪੈਂਦੇ ਦੋਵੇਂ ਮਾਂ ਪੁੱਤ, ਕਹਿੰਦੇ ਅਸੀਂ ਤੇ ਇੰਨੀ ਸੇਵਾ ਕਰਦੇ ਰਹੇ, ਤੂੰ ਹੀ ਐਰਕਾਂ ਜਲੂਸ ਕੱਢਿਆ ਸਾਡਾ।
ਕੀ ਬੰਦਾ ਕਰੇ ਇਹਨਾਂ ਦਾ ਇਲਾਜ? ਚਲੋ ਸੇਵਾ ਕਰਦੇ ਰਹੇ ਠੀਕ ਆ, ਤੇ ਐਰਕੀ ਵੀ ਕਰ ਲੈਂਦੇ। ਅਜੇ ਤੈਨੂੰ ਕਿੰਨਾ ਕੁ ਚਿਰ ਹੋਇਆ ਸੀ ਆਈ ਨੂੰ, ਇਹ ਹੋਰ ਸੇਵਾ ਕਰ ਲੈਂਦੇ। ਉਹ ਤਾਂ ਸਾਰਾ ਹੁਣ ਤੇਰੇ ਸਿਰ ਤੇ ਗੋਗਾ ਪੱਥੀ ਜਾਂਦੀ ਵੀ ਮਨਪ੍ਰੀਤ ਦਾ ਹੀ ਕਸੂਰ ਵਾ ਸਾਰਾ, ਮਨਪ੍ਰੀਤ ਦਾ ਹੀ ਕਸੂਰ ਵਾ ਸਾਰਾ।
ਤੇ ਫਿਰ ਜਦੋਂ ਮੰਮੀ ਕਹਿੰਦੀ ਸੀਗੀ ਵੀ ਲਿਆ ਮੈਂ ਤੜਕਾ ਲਾ ਦਿੰਨੀ ਆ, ਮੈਂ ਬਣਾ ਦਿੰਨੀ ਆ, ਫਿਰ ਇਹ ਬਣਾਉਣ ਵੀ ਨੀ ਦਿੰਦੇ। ਚੰਗੇ ਭਲੇ ਮੰਮੀ ਸਾਰਾ ਕੰਮ ਕਰਦੀ ਆ, ਆ ਬਸ ਕੁੜੀ ਆ ਕੇ ਉਹਨੂੰ ਭੂਏ ਚੜਾ ਦਿੰਦੀ ਆ ਵੀ ਨਹੀਂ ਕਰਨਾ, ਨਹੀਂ ਕਰਨਾ।
ਘਰ ਅੰਤਰੇ ਸੁੱਕੀਆਂ ਰੋਟੀਆਂ ਖਾਂਦੇ ਹੀ ਅਚਾਰ ਨਾਲ ਤੇ ਕਦੀ ਗੰਢਿਆਂ ਵਾਲੀਆਂ ਤੇ ਕਦੀ ਦਾਲ ਰਿੰਨ ਲੈਂਦੇ ਆ। ਇਹਨਾਂ ਨੂੰ ਮੁਰਗੇ ਇੱਥੇ ਹੀ ਆਣ ਕੇ ਦੇ ਦੇ। ਬਲਜੀਤ ਤੇ ਵਾਕਿਆ ਕਾਲ ਕੱਢਦੀ ਆ ਵੀ ਮੇਰਾ ਬੰਦਾ ਜਿਹੜਾ ਵਾ ਚੱਲ ਕੁਛ ਨਾ ਕੁਛ ਖਾ ਲਵੇ ਇੱਥੋਂ।
ਘਰੋਂ ਤੇ ਕੁਛ ਖਾਣਾ ਨਹੀਂਗਾ, ਭੁੱਖ ਵਰਤਾਉਂਦੇ ਕਿਤੇ ਕਹਿਰਾਂ ਦੀ ਕੰਜੂਸਣੀ ਆਏ। ਤੇ ਹੁਣ ਤੂੰ ਆਉਣ ਲੱਗੀ ਆ ਨਾਲ?
ਨਹੀਂ ਭੂਆ, ਮੈਂ ਨਹੀਂ ਆਉਣਾ। ਜਿਹੜੀਆਂ ਗੱਲਾਂ ਇਹਨਾਂ ਨੇ ਕਰਨੀਆਂ ਉਹ ਤੇ ਕਰਤੀਆਂ ਵਾ, ਹੁਣ ਮੈਂ ਇਹ ਥੋੜਾ ਵਾ ਵੀ ਮੈਂ ਆਪਣੇ ਹੀ ਅੱਡ ਬਣਾਈ ਜਾਵਾਂ ਹੁਣ।
ਚੱਲ ਕੋਈ ਨਹੀਂ, ਰੈਸਟ ਕਰ ਤੂੰ, ਕੋਈ ਨਹੀਂ। ਮੈਂ ਤੇ ਪੁੱਤ ਤੇਰੇ ਵੱਲ ਦੀ ਓ, ਮੈਂ ਤੇ ਜਿਹੜੀ ਗੱਲ ਕਰਦੀ, ਮੈਂ ਤੇ ਬਲਜੀਤ ਦਾ ਕਸੂਰ ਕੱਢਦੀ ਤੇ ਹਾਰ ਕੇ ਭਾਬੀ ਦਾ ਵੀ ਵਿੱਚੋਂ ਕੱਢ ਦਿੰਨੀ ਕਿਸੇ ਵੇਲੇ। ਪੁੱਤ ਮੈਂ ਨਹੀਂ ਤੈਨੂੰ ਮਾੜੀ ਚੰਗੀ ਆਂਦੀ, ਮੇਰੇ ਬਰਖਲਾਫ ਜੇ ਕੋਈ ਵੀ ਗੱਲ ਕਰੇ ਬਲਜੀਤ ਚਾਹੇ ਰਾਣੋ, ਤੇ ਤੂੰ ਸੱਚ ਨਾ ਮੰਨੀ, ਮੈਂ ਨਹੀਂ ਤੈਨੂੰ ਮਾੜਾ ਕਹਿੰਦੀ। ਕਿਉਂਕਿ ਅਸੀਂ ਤੇ ਫੇਰ ਇੱਥੇ ਹੀ ਆਉਣਾ, ਸਾਡੇ ਤੇ ਪੇਕੇ ਇਹੋ ਹੀ ਆ, ਅਸੀਂ ਕਿੱਥੇ ਜਾਣਾ ਵਾ। ਇਹਨੂੰ ਫੇਰ ਦਿਖਦਾ ਹੋਊਗਾ ਵੀ ਨਾ ਇਹਦਾ ਸਰਦਾ ਹੋਊਗਾ ਨਾ ਜਾ ਕੇ ਪੇਕੇ ਇਹਦਾ ਬਲਜੀਤ ਦਾ।
ਕੀ ਪਤਾ ਭੂਆ। ਚੱਲ ਠੀਕ ਆ ਭੂਆ।
ਹਾਂ ਚੱਲ ਹੁਣ ਕੋਈ ਭੈਣਾ ਹੋਰ ਨਾ ਕੋਈ ਆ ਜਾਏ ਤੇ ਫੇਰ ਤੇਰੀ ਗੁੱਤ ਮਰੋੜੀ ਹੋਵੇ, ਚੁੱਪ ਕਰ ਜਾ, ਬਸ ਕਰ, ਰਹਿਣ ਦੇ। ਮੈਂ ਆਉਂਗੀ ਕਿਸੇ ਦਿਨ ਫੇਰ, ਚੰਗਾ?
ਹਾਂ ਚੰਗਾ ਭੂਆ।
ਚੰਗਾ। ਹਾਏ ਕਿੰਨੀ ਕੁੜੀ ਵਿਚਾਰੀ ਦੁਖੀ ਹੋ ਗਈ ਉਹ ਮਨਪ੍ਰੀਤ। ਐਵੇਂ ਆਂਦੇ ਆ ਵੀ ਆਪਣੀਆਂ ਧੀਆਂ ਧੀਆਂ ਵਾ ਤੇ ਬਗਾਨੀਆਂ ਨੂੰ ਕੌਣ ਧੀਆਂ ਕਵੇ। ਬਗਾਨੀਆਂ ਨੂੰ ਤੇ ਨਵਾਂ ਹੀ ਕਹਿਣਾ ਜਿੰਨਾ ਮਰਜ਼ੀ ਕੰਮ ਕਰਨ। ਉਹਨੇ ਹੋਰ ਇੰਨੇ ਕੰਮ ਕਰ ਲਏ ਸੀ ਤੇ ਆਹ ਸਬਜ਼ੀ ਬਣਾਉਣ ਨੂੰ ਇਹਨੂੰ ਕੀ ਸੀ, ਰਾਣੋ ਨੂੰ ਬਣਾ ਲੈਂਦੀ ਹਾਂ। ਇਹ ਵੀ ਬਹੁਤ ਔਖੇ ਹੋ ਗਏ ਆ ਲੈ ਵੀ। ਨਾ ਆਵੇ ਤੇ ਚੰਗਾ ਸਗੋਂ।
ਹੈਂ, ਇੱਥੇ ਰੱਖੀ ਸੀ, ਮੈਂ ਕਿਹਾ ਘੁੱਟ ਕੇ ਲਾਉਨੇ ਆ, ਤੋੜ ਜੀ ਵੱਜਣ ਦੀ ਆ। ਇੱਧਰ ਤੇ ਨੀ ਰੱਖਤੀ ਕਿਤੇ ਨੁੱਕਰੇ। ਇੱਥੇ ਵੀ ਹੈ ਨੀ ਗੀ। ਤੇਰੇ ਚਾਚੇ ਨੇ ਨਾ ਗਾਂਹ ਪਛਾਂ ਕਰਤੀ ਹੋਵੇ ਕੋਈ ਵੀ ਸੱਚ ਵਾ। ਅੰਦਰ ਹੀ ਜਾਣਾ ਪੈਣਾ ਹੁਣ, ਏਦਾਂ ਨੀ ਗੱਲ ਬਣਨੀ। ਤੂੜੀ ਜੇ ਨੱਪੀ ਸੀ ਇੱਕ ਬੋਤਲ, ਉਹ ਵੀ ਨਾ ਜੇ ਨਿਕਲ ਗਈ ਤੇ।
ਅੰਦਰ ਹੀ ਵੜੇ ਲੱਗਦਾ। ਆਏ ਹਾਏ ਹਾਏ।
ਆ ਤੂੰ ਕਿੱਧਰ ਤੁਰੀ ਆਉਣ ਡਈ ਆ? ਬਹਿ ਜਾਣਾ ਸੀ, ਹੁਣ ਦਵਾਈ ਖਾਧੀ ਸੀ ਤੇ।
ਚੁੱਪ ਕਰੋ, ਮੇਰੀ ਗੱਲ ਸੁਣੋ, ਉਰੇ ਆਓ।
ਹਾਂ।
ਮੈਂ ਕਿਹਾ ਆ ਵੇਖ ਲਾ, ਬਲਜੀਤ ਨੇ ਪੁਆੜੇ ਪਾਤੇ ਈ ਓ।
ਬਲਜੀਤ ਨੇ?
ਆਹੋ।